ਇਹ ਪਹਿਲੀ ਵਾਰ ਇਤਿਹਾਸ 'ਚ ਵੇਖਿਆ ਕਿ ਕਿਸੇ ਨੂੰ ਘਰ ਸੱਦ ਕੇ ਪੰਜਾਬ ਦਾ ਸਰ ਇੱਕ ਕੈਰੈਕਟਰ ਹੈ ਉਹ ਜੇ ਸਾਡਾ ਸਖਤ ਤੋਂ ਸਖਤ ਵਿਰੋਧੀ ਵੀ ਘਰ ਆ ਜੇ ਤੇ ਉਸ ਆਦਮੀ ਨੂੰ ਅਸੀਂ ਹਮੇਸ਼ਾ ਸ਼ੈਲਟਰ ਦਿੰਨੇ ਅਸੀਂ ਕਦੀ ਘਰ ਸੱਦ ਕੇ ਉਹਨੂੰ ਡਿਟੇਨ ਨਹੀਂ ਕਰਵਾਇਆ ਇਹ ਪਹਿਲੀ ਗਵਰਨਮੈਂਟ ਹੈ ਜਿਹਨੇ ਡਿਟੇਨ ਕਰਾਇਆ ਦੂਜੇ ਪਾਸੇ ਤੰਬੂ ਚੁੱਕਤੇ ਤੇ ਤੰਬੂ ਨਰੇ ਨਹੀਂ ਚੁੱਕੇ ਹੈਰਾਨੀ ਦੀ ਗੱਲ ਹੈ ਰਣਜੀ ਤੰਬੂ ਨਹੀਂ ਚੁੱਕੇ 135 ਟਰਾਲੀਆਂ ਲੈ ਗਏ ਨੇ ਉਹਨਾਂ ਦੇਣਾ ਕਿਸਾਨਾਂ ਨੂੰ ਤੇ ਕੀ ਸੀ ਐਂ ਤੇ ਰੋਜ਼ ਬੰਗ ਰਿਆ ਕੋਈ ਕਰਜ਼ਾ ਮਾਫ ਕਰੋ ਇਹਨਾਂ ਦਾ ਐਨੀਆਂ ਖੁਦਕਸ਼ੀਆਂ ਹੋ ਰਹੀਆਂ ਕਰਜ਼ਾ ਕੀ ਕਰ ਰਹੇ 135 ਟਰਾਲੀਆਂ ਉਹ ਵੀ ਇਹਨਾਂ ਦੇ ਕੋਈ ਆਦਮੀ ਨੇ ਨਾਂਵਰ ਬੰਦੇ ਨੇ ਟਰਾਲੀਆਂ ਲੈ ਗਏ ਕੋ 11 ਕਹੇਦੇ ਖੜੀ ਕਰਦੀਆਂ 7 ਕਹੇਦੇ ਖੜੀਆਂ ਕਰ ਲਈਆਂ ਬਿਸਤਰੇ ਲੈ ਗਏ ਮੰਜੇ ਲੈ ਗਏ ਚੁੱਕੇ ਏਸੀ ਲੈ ਗਏ ਚੁੱਕੇ ਉਹਨਾਂ ਦੇ ਚੁੱਲ੍ਹੇ ਤੱਕ ਚੁੱਕੇ ਲੈ ਗਏ ਬੋਲਣ ਦਿਓ ਇਹਨਾਂ ਨੂੰ ਤੇ ਸਾਡੀ ਗੁਜ਼ਾਰੇਸ਼ ਇਹ ਹੈ ਕਿ ਇਹ ਕਿਸ ਦੋ ਮਿੰਟ ਹੁਣ ਗਲਤ ਕਰਦਾ ਕਿਸ ਕਿਸਮ ਦੀ

ਕਿਸੇ ਕਿਹੜਾ ਬੰਦੇ ਹੋ ਅੱਛਾ ਇਹ ਸਾਡੇ ਕਿਹੜਾ ਬੰਦਾ ਅੱਛਾ ਚੱਲੀ ਚੁੱਕੀ ਹੈ ਮੇਰੀ ਹੁਣ ਆ ਦਸਵਾ ਵੈਸੇ ਸੀ ਚਲੋ ਕਹਿੰਦੇ ਦੱਸੋ ਨਾ ਉਹ ਮੇਰੀ ਮੈਂ ਜਵਾਬ ਦੇਣਾ ਨਾ ਮੈਨੂੰ ਟਾਈਮ ਤੇ ਬਈ ਗਲਤ ਨਾ ਨਾ ਬੋਲੋ ਸਰ ਚਲੋ ਸੈਂਟਰ ਦੀ ਗੱਲ ਇੱਕ ਮਿੰਟ ਸਾਡ ਗਲਤ ਕਿਉਂ ਬੋਲਦੇ ਹੋ ਅੱਜ ਇਸ ਦਿਸੀ ਵੈਸੇ ਚਲੋ ਇਹਨਾਂ ਨੂੰ ਇਹਨਾਂ ਨੂੰ ਠੀਕ ਹੈ ਤੁਹਾਡੀ ਗੱਲ ਆ ਗਈ ਆਪਣਾ ਹਾਂ ਆ ਗਈ ਤੁਹਾਡੀ ਗੱਲ ਆ ਗਈ ਆ ਗਈ ਗੱਲ ਦੋ ਮਿੰਟ ਬਿਕਰ ਸਾਹਿਬ ਕੇ ਵਿਰੋਧੀ ਧਿਰ ਦਾ ਨੇਤਾ ਸਾਰੇ ਹੌਸਲوں ਨੂੰ ਗੁਮਰਾਹ ਕਰ ਰਿਹਾ ਗਲਤ ਕੀ ਗੁਮਰਾਹ ਕਰ ਰਹੇ ਹੋ ਜੀ ਗਮਗਾਓ ਕਿਰਪਾ ਕਰਕੇ ਦੋਵਾਂ ਦੇ ਬੈਠੋ ਸਿਰਾਂ ਆਸਾਂ ਫਿਰ ਕੋਈ ਤਰੀਕਾ ਹੀ ਨਾ ਹੋਇਆ ਇਹ ਤੇ ਸਾਨੂੰ ਆਪਣੀ ਗੱਲ ਕਰਨ ਤੇ ਤੁਸੀਂ ਪਵੰਦ ਨਹੀਂ ਨਹੀਂ ਗੱਲ ਕਰੋ ਤੁਸੀਂ ਝੂਠ ਦੋ ਤੁਸੀਂ ਕੌਂਟਰਡਿਕਟ ਕਰਦੇ ਤੁਸੀਂ ਝੂਠ ਦੋ ਬੋਲੋ ਜੇ ਇਹਨੇ ਕਿਹਨੇ ਕੀਤਾ ਦਾਦਾ ਡਿਟੇਲ ਕਿਹਨੇ ਦਿੱਤੀ ਮੰਤਰੀ ਜੀ ਪੁਲਿਸ ਸੀਸੋ ਮੰਤਰੀ ਜੀ ਜਿਹੜੀ ਡਿਟੇਲਸ ਝੂਠ ਕਹੋ ਜੇਰਨੋਡਸ ਕੀਤਾ ਜਾਵੇ ਉਹਨੇ ਕਿਹਨੇ ਕੀਤਾ ਡਿਟੇਲ ਜੇਰਨੋਡਸ ਕੀਤਾ ਜਾਵੇ ਕੋਈ ਹੈ ਤਰੀਕਾ ਜੀ ਤੁਸੀਂ ਆਪਣੀ ਜੀ ਬੈਠੋ ਸਪੀਕਰ ਸਾਹਿਬ ਮੇਰੀ ਬੇਨਤੀ ਸੁਣੋ ਅਸੀਂ ਕਿਸੇ ਨੂੰ 1 ਮਿੰਟ ਅਸੀਂ ਸਰ ਇੱਕ ਮਿੰਟ ਗੱਲ ਕਰਾ ਝੂਠਾ ਬੋਲੋ ਝੂਠਾ ਬੋਲੋ ਬਸ ਇੰਨੀ ਗੱਲ ਹੈ 1 ਮਿੰਟ ਸਰ 1 ਮਿੰਟ ਚਲੋ ਛੱਡੋ ਯਾਰ 2 ਮਿੰਟ 1 ਮਿੰਟ ਸਰ ਤੇ ਟੈਂਸ਼ਨ ਕਿਨੇ ਕੀਤੀ ਕਿਸਾਨ ਲੀਡਰ ਫੜੇ ਕਿਨੇ ਕਿ ਸੈਂਟਰ ਦੀ ਫੋਰਸਸ ਨੇ ਪੜੇ ਨੇ ਪੈਰਾਮਿਟਰੀ ਫੋਰਸਸ ਪੜ ਕੇ ਲੈ ਗਈਆਂ ਡਿਟੇਨ ਤੇ ਤੁਸੀਂ ਕੀਤਾ ਜੇ ਕਿਸੇ ਦਾ ਤੰਬੂ ਚੁੱਕੇ ਪੰਜਾਬ ਪੁਲਿਸ ਨੇ ਚੁੱਕੇ ਕਿ ਸੈਂਟਰਲ ਫੋਰਸਸ ਨੇ ਚੁੱਕੇ ਨੇ ਜੇ ਤੋਂ ਟਰਾਲੀਆਂ ਖੋਈਆਂ ਤਾਂ ਕਿਨੇ ਲਈਆਂ ਨੇ ਜੇ ਤੋਂ ਤੇ ਏਸੀ ਖੋਦ ਕੇ ਲਿਆ ਤੇ ਕੌਣ ਲੈ ਕੇ ਆਇਆ ਮੈਂ ਕਿਸੇ ਦਾ ਨਾਂ ਨਹੀਂ ਲਿਆ ਮੈਂ ਕਿਸੇ ਦਾ ਨਾਮ ਨਹੀਂ ਲਿਆ ਮੈਂ ਤਾਂ ਤੁਹਾਨੂੰ ਪੁੱਛਣ ਲੈ ਕੇ ਆਇਆ ਇਹ ਨੂੰ ਅਡਰੈਸ ਕੀਤਾ ਜਾਵੇ ਕੋਈ ਕੋਣਾ ਇਹ ਨੂੰ ਅਡਰੈਸ ਕੀਤਾ ਜਾਵੇ ਜੀ ਇੱਕ ਮਿੰਟ ਸਰ ਜੀ ਮੇਰੇ ਮੈਨੂੰ ਗੱਲ ਕਰ ਲੈੰਦੋ ਸਰ ਚਲੋ ਨਹੀਂ ਇਹਨਾਂ ਨੂੰ ਪਸੰਦ ਨਹੀਂ ਆ ਸੇ